ਗ੍ਰੀਨ ਇਲੈਕਸ਼ਨ, ਜਿਹੜੇ ਕਿ ਤੁਸੀਂ ਅਕਸਰ ਆਲੇ ਦੁਆਲੇ ਦੇਖਦੇ ਹੋਵੋਗੇ ਕਿ ਹੁਣ ਇਲੈਕਸ਼ਨ ਦਾ ਜ਼ੋਰ ਹੈ ਤੇ ਇਹਦੇ ਵਿੱਚ ਪ੍ਰਚਾਰ ਬਹੁਤ ਹੋ ਰਿਹਾ। ਅਸੀਂ ਤੁਹਾਡੇ ਜ਼ਰੀਏ ਜਿਹੜੀਆਂ ਪੋਲੀਟੀਕਲ ਪਾਰਟੀਆਂ ਆ ਜਾਂ ਉਹਨਾਂ ਦੇ ਸਮਰਥਕ ਆ, ਉਹਨਾਂ ਤੱਕ ਵੀ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਆ ਗ੍ਰੀਨ ਇਲੈਕਸ਼ਨ ਦਾ। ਇਲੈਕਸ਼ਨ ਦੇ ਦੌਰਾਨ ਚੋਣ ਪ੍ਰਚਾਰ ਦੇ ਵਿੱਚ ਵੱਡੀਆਂ ਵੱਡੀਆਂ ਰੈਲੀਆਂ ਕੱਢੀਆਂ ਜਾਂਦੀਆਂ ਨੇ, ਉਹਦੇ ਲਈ ਬਹੁਤ ਸਾਰੇ ਵਹੀਕਲ ਜੁੜੇ ਹੁੰਦੇ ਨੇ, ਹਨਾ, ਲੰਬੀ ਰੈਲੀਆਂ ਹੁੰਦੀਆਂ ਨੇ, ਜਿਹੜਾ ਕਿ ਐਨਵਾਇਰਮੈਂਟ ਪੋਲਿਊਸ਼ਨ ਦਾ ਕਾਜ਼ ਬਣਦੇ ਨੇ। ਐਨਵਾਇਰਮੈਂਟ ਪੋਲਿਊਸ਼ਨ ਹੁੰਦਾ ਹੈ, ਠੀਕ ਹੈ। ਪੋਲਿਊਸ਼ਨ ਤੁਸੀਂ ਸਾਰਿਆਂ ਪੜ੍ਹਿਆ ਆਪਣੇ, ਜਿਹੜਾ ਮੇਨਲੀ ਪੋਲਿਊਸ਼ਨ ਹੁੰਦਾ, ਇੱਕ ਜਿਹੜਾ ਵਾਯੂ ਪ੍ਰਦੂਸ਼ਣ ਹੁੰਦਾ, ਇੱਕ ਧਰਤੀ ਦਾ ਸੋਇਲ ਦਾ ਪ੍ਰਦੂਸ਼ਣ ਅੱਜ ਕੱਲ੍ਹ ਚੱਲ ਰਿਹਾ ਹੈ, ਤੇ ਇੱਕ ਨੋਇਸ ਪੋਲਿਊਸ਼ਨ ਹੁੰਦਾ ਹੈ, ਤੇ ਇਸ ਤੋਂ ਬਿਨਾਂ ਇੱਕ ਵਾਟਰ ਪੋਲਿਊਸ਼ਨ ਹੁੰਦਾ ਹੈ। ਆਪਾਂ ਇੱਥੇ ਜੇ ਸਿਰਫ ਏਅਰ ਪੋਲਿਊਸ਼ਨ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਜਦੋਂ ਰੈਲੀਆਂ ਵੱਡੀ ਵੱਡੀਆਂ ਨਿਕਲਦੀਆਂ ਨੇ ਤੇ ਉਹਨਾਂ ਦੇ ਨਾਲ ਬੜਾ ਵੱਡਾ ਕਾਫਲਾ ਹੁੰਦਾ ਹੈ। ਉਹ ਕਾਫਲਾ ਸਾਰਾ ਵਹੀਕਲਸ ਤੇ ਹੁੰਦਾ ਹੈ ਤੇ ਉਹ ਜਦੋਂ ਵਹੀਕਲ ਲੰਬਾ ਵਹੀਰਾਂ ਘੱਤ ਕੇ ਜਦੋਂ ਚੱਲਦੇ ਨੇ ਤੇ ਉਹਨਾਂ ਦੇ ਨਾਲ ਜਿਹੜਾ ਧੂੰਆਂ ਨਿਕਲਦਾ, ਉਹ ਐਨਵਾਇਰਮੈਂਟ ਪੋਲਿਊਟ ਕਰਦਾ ਹੈ ਨਾ। ਸੋ ਐਨਵਾਇਰਮੈਂਟ ਗਲੋਬਲ ਵਾਰਮਿੰਗ ਜਿਹੜੀ ਵੱਧਦੀ ਜਾਂਦੀ ਹੈ। ਸੋ ਅਸੀਂ ਤੁਹਾਡੇ ਜ਼ਰੀਏ ਜਿਹੜੀ ਪੋਲੀਟੀਕਲ ਪਾਰਟੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਜਾਏ ਕਿ ਇਹ ਰੈਲੀਜ਼ ਦੇ ਬਜਾਏ ਤੁਸੀਂ ਵਰਚੁਅਲ ਰੈਲੀਜ਼ ਜਾਂ ਫਿਰ ਜਿਹੜੀਆਂ ਮੀਟਿੰਗਸ ਅਸੀਂ ਕਰਦੇ ਹਾਂ, ਅਸੀਂ ਅੱਜ ਕੱਲ੍ਹ ਮੋਬਾਈਲ ਦੇ ਉੱਤੇ ਜਿੱਦਾਂ ਜ਼ੂਮ ਐਪ ਹੈਗੀ ਹੈ, ਤਾਂ ਅਲੱਗ-ਅਲੱਗ ਹੈਗੀਆਂ ਨੇ, ਉੱਤੇ ਮੀਟਿੰਗ ਕਰ ਸਕਦੇ ਹਾਂ ਤੇ ਵਰਚੁਅਲ ਜਿਹੜੀਆਂ ਰੈਲੀਆਂ ਕੱਢੀਆਂ ਜਾ ਸਕਦੀਆਂ ਨੇ। ਸਿਰਫ ਫੋਨ ਦੇ ਉੱਤੇ ਬੈਠ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕਦਾ। ਉਹਦੇ ਨਾਲ ਜਿਹੜਾ ਧਨ ਤੇ ਐਨਵਾਇਰਮੈਂਟ ਦੋਨਾਂ ਦਾ ਬਚਾਅ ਹੋ ਜਾਊਗਾ ਸਾਡਾ, ਠੀਕ ਹੈ।